ਬੁੜੈਲ ਜੇਲ੍ਹ ਦੇ ਡਸਟਬਿਨ 'ਚ ਸੁੱਟ ਦਿਆਂਗਾ। ਇਹ ਉਹ ਆਪ ਬੋਲੇ ਜੱਜ ਸਾਹਿਬ। ਮੈਨੂੰ ਲੱਗਦਾ ਹੈ ਕਿ ਜੇ ਗਲਤ ਕੀਤਾ ਹੋਇਆ ਤਾਂ ਸਿਰ ਵੱਢ ਦਿਓ, ਪਰ ਜੇ ਕੋਈ ਗਲਤੀ ਹੈ ਹੀ ਨਹੀਂ, ਮਾਫੀ ਕਾਹਦੀ ਮੰਗਣੀ ਹੈ? ਤੁਸੀਂ ਆਪ ਹੀ ਦੇਖ ਲਓ, ਜਿੰਨੇ ਵੀ ਸਿਆਸਤਦਾਨ ਨੇ, ਭਾਵੇਂ ਮੌਜੂਦਾ ਸਰਕਾਰ ਦੇ, ਟੌਪ ਦੇ ਹਸਪੀਟਲਸ ਵਿੱਚ ਜਾਂਦੇ ਨੇ, ਇਹਨਾਂ ਸਰਕਾਰੀ ਹਸਪਤਾਲਾਂ 'ਚ ਕਦੇ ਨਹੀਂ ਆਏ। ਤੁਹਾਨੂੰ ਕੋਈ ਸਿਰਿੰਜ ਵੀ ਹੈ ਨਹੀਂ, ਕਾਕਾ ਬਾਹਰੋਂ ਲੈ ਕੇ ਆ, ਤੇ ਬੰਦਾ ਤੁਹਾਡੇ ਅੱਗੇ ਆ ਕੇ ਦੇਖੇ ਵੀ ਮਰਨ ਕਿਨਾਰੇ ਪਿਆ, ਤੁਹਾਡੇ ਕੋਲ ਸਿਰਿੰਜਾਂ ਨਹੀਂ, ਤੁਹਾਡੇ ਕੋਲ ਟੀਕੇ ਨਹੀਂ। ਸ਼ੌਕ ਨਾਲ ਤਾਂ ਉੱਥੇ ਆਂਦਾ ਨਹੀਂ, ਨਾ ਕੋਈ ਰੱਜਿਆ ਪੁੱਜਿਆ ਆਉਂਦਾ ਜੇ। ਜਿਹੜਾ ਬਿਲਕੁਲ ਹੀ ਵਿਚਾਰੇ ਕਿਸੇ ਹਾਲ 'ਚ ਨਹੀਂ, ਉਹੀ ਕੋਈ ਉੱਥੇ ਪਹੁੰਚਦੇ ਨੇ, ਤੇ ਉਹਨਾਂ ਨਾਲ ਅੱਗੋਂ ਇਹ ਹੋਰ ਅਸੀਂ ਇਸ ਤਰੀਕੇ ਦਾ ਦੁਖੀ ਕਰ ਦਈਏ ਉਹਨਾਂ ਨੂੰ। ਰੱਜੇ ਪੁੱਜੇ ਤਾਂ ਆਪ ਕਿਤੇ ਹੋਰ ਹੀ ਜਾਂਦੇ ਨੇ, ਇਹਨਾਂ ਹਸਪਤਾਲਾਂ 'ਚ ਨਹੀਂ ਆਉਂਦੇ ਸਰਕਾਰੀ 'ਚ। ਇਹ ਲੋਕ ਹੀ ਨੇ ਜਿਨ੍ਹਾਂ ਦੇ ਹੱਕ ਜਦੋਂ ਖੋਹੋਗੇ ਤਾਂ ਫਿਰ ਇਹਨਾਂ ਨੂੰ ਹੱਕ ਲੈਣੇ ਵੀ ਆਉਂਦੇ ਨੇ।
ਤੇ ਮੈਮ, ਇੱਕ ਪੈਨਸ਼ਨ ਦਾ ਮੁੱਦਾ ਤੁਹਾਡਾ ਜ਼ਰੂਰ ਚੱਕਣਾ ਚਾਹਾਂਗੇ ਕਿ ਤੁਹਾਨੂੰ ਜਿਹੜੀ ਹੈ ਤੁਹਾਡੀ ਪੈਨਸ਼ਨ ਕਹਿੰਦੇ ਆ ਰੋਕ ਦਿੱਤੀ ਗਈ ਹੈਗੀ ਹੈ। ਥੋੜਾ ਜਿਹਾ ਉਹਦੇ ਬਾਰੇ ਵਿਸਥਾਰ ਨਾਲ ਦੱਸੋਗੇ ਜੀ?
ਦੇਖੋ, ਗੱਲ ਸਿਰਫ ਇੰਨੀ ਕੁ ਸੀ ਜੀ ਕਿ ਸਾਡੇ ਦਵਾਈਆਂ ਨਹੀਂ ਸੀ ਆ ਰਹੀਆਂ, ਜਿਨ੍ਹਾਂ ਦੇ ਬਾਬਤ ਮੈਂ ਲਗਾਤਾਰ ਲਿਖ ਰਹੀ ਸੀ ਕਿ ਦਵਾਈਆਂ ਨਹੀਂ ਹਨ, ਬੋਲ ਵੀ ਰਹੀ ਸੀ ਕਿ ਸਾਡੇ ਕੋਲ, ਕਿਉਂਕਿ ਅਸਲ 'ਚ ਦਮਨ ਜੀ ਗੱਲ ਇਸ ਤਰ੍ਹਾਂ ਹੁੰਦੀ ਹੈ, ਜਦੋਂ ਤੁਸੀਂ ਇੱਕ ਪੇਸ਼ੇ ਨਾਲ ਜੁੜੇ ਹੋ ਜਿੱਥੇ ਤੁਸੀਂ ਜਾਨ ਬਚਾਉਣੀ ਹੈ, ਉੱਥੇ ਤੁਹਾਨੂੰ ਐਮਰਜੈਂਸੀ ਵਿੱਚ ਵੀ ਉਹ ਚੀਜ਼ਾਂ ਨਾ ਮਿਲਣ, ਤੁਹਾਨੂੰ ਕੋਈ ਸਿਰਿੰਜ ਵੀ ਹੈ ਨਹੀਂ, ਕਾਕਾ ਬਾਹਰੋਂ ਲੈ ਕੇ ਆ, ਤੇ ਬੰਦਾ ਤੁਹਾਡੇ ਅੱਗੇ ਆ ਕੇ ਦੇਖੇ ਵੀ ਮਰਨ ਕਿਨਾਰੇ ਪਿਆ, ਤੁਹਾਡੇ ਕੋਲ ਸਿਰਿੰਜਾਂ ਨਹੀਂ, ਤੁਹਾਡੇ ਕੋਲ ਟੀਕੇ ਨਹੀਂ, ਤਾਂ ਫਿਰ ਤੁਸੀਂ ਕਹੋ ਵੀ ਇਹ ਨਹੀਂ ਦੇਖਿਆ ਜਾਂਦਾ, ਬਰਦਾਸ਼ਤ ਨਹੀਂ ਹੁੰਦਾ। ਤੇ ਫਿਰ ਅੱਗੋਂ ਇੰਨਾ ਹੀ ਕਹਿਣਾ ਵੀ ਜਿਹੜੀਆਂ ਦਵਾਈਆਂ ਆ ਰਹੀਆਂ ਨੇ ਉਹਨਾਂ ਦੇ ਸਾਡੇ ਕੋਲ ਤਾਂ ਰਿਟਨ ਨੇ, ਵਾਪਸ ਮੰਗਾਈਆਂ ਵੀ ਗਈਆਂ ਸਰਕਾਰ ਵੱਲੋਂ, ਇਹ ਨਹੀਂ ਕਿ ਨਹੀਂ, ਯਾਨੀ ਪ੍ਰੂਫ ਪਏ ਨੇ ਕਿ ਉਹ ਇੰਨੀ ਹੱਦ ਦਰਜੇ ਦੀਆਂ ਘਟੀਆ ਸੀ, ਇੰਨੇ ਰਿਐਕਸ਼ਨ ਕਿ ਮਰਨ ਕਿਨਾਰੇ ਸਗੋਂ ਟੀਕਾ ਲਾਉਂਦੇ ਸਾਰ ਹੋ ਜਾਂਦੇ ਸਨ। ਤਾਂ ਇਹ ਨਹੀਂ ਦੇਖਿਆ ਗਿਆ। ਬਸ ਇੰਨੀ ਕੁ ਆਵਾਜ਼ ਚੁੱਕੀ ਸੀ ਕਿ ਭਈ ਇਹ ਜ਼ੁਲਮ ਜੇ ਵੀ ਆਪਾਂ ਕਿਸੇ ਆਲਰੇਡੀ ਕੋਈ ਕੋਈ ਸ਼ੌਕ ਨਾਲ ਤਾਂ ਉੱਥੇ ਆਂਦਾ ਨਹੀਂ, ਨਾ ਕੋਈ ਰੱਜਿਆ ਪੁੱਜਿਆ ਆਉਂਦਾ ਜੇ। ਜਿਹੜਾ ਬਿਲਕੁਲ ਹੀ ਵਿਚਾਰੇ ਕਿਸੇ ਹਾਲ 'ਚ ਨਹੀਂ, ਉਹੀ ਕੋਈ ਉੱਥੇ ਪਹੁੰਚਦੇ ਨੇ, ਤੇ ਉਹਨਾਂ ਨਾਲ ਅੱਗੋਂ ਇਹ ਹੋਰ ਅਸੀਂ ਇਸ ਤਰੀਕੇ ਦਾ ਦੁਖੀ ਕਰ ਦਈਏ ਉਹਨਾਂ ਨੂੰ। ਰੱਜੇ ਪੁੱਜੇ ਤਾਂ ਆਪ ਕਿਤੇ ਹੋਰ ਹੀ ਜਾਂਦੇ ਨੇ, ਇਹਨਾਂ ਹਸਪਤਾਲਾਂ 'ਚ ਨਹੀਂ ਆਉਂਦੇ ਸਰਕਾਰੀ 'ਚ। ਤੁਸੀਂ ਆਪ ਹੀ ਦੇਖ ਲਓ, ਜਿੰਨੇ ਵੀ ਸਿਆਸਤਦਾਨ ਨੇ, ਭਾਵੇਂ ਮੌਜੂਦਾ ਸਰਕਾਰ ਦੇ, ਟੌਪ ਦੇ ਹਸਪੀਟਲਸ ਵਿੱਚ ਜਾਂਦੇ ਨੇ, ਇਹਨਾਂ ਸਰਕਾਰੀ ਹਸਪਤਾਲਾਂ 'ਚ ਕਦੇ ਨਹੀਂ ਆਏ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਕੀ ਹੈ। ਉਹੀ ਆਵਾਜ਼ ਚੁੱਕੀ ਸੀ ਕਿ ਭਾਈ ਦਵਾਈਆਂ ਸਹੀ ਦਿਓ, ਤੇ ਦਵਾਈਆਂ ਹੀ ਦੇ ਦਿਓ ਜਿਹੜੀਆਂ ਦੇ ਰਹੇ ਹੋ ਤਾਂ ਹੈ, ਦਵਾਈਆਂ ਦਿਓ। ਪਰ ਉਹਨਾਂ ਨੂੰ ਜਾਪਿਆ ਕਿ ਸਾਡੀ, ਇਹੀ ਸ਼ਬਦ ਹੈ, ਮੈਂ ਤੁਹਾਨੂੰ ਪੜ੍ਹਾਉਂਗੀ, ਲਿਖਿਆ ਕਿ ਸਾਡੀ ਸਰਕਾਰ ਦੀ ਬੇਇੱਜ਼ਤੀ ਕਰਤੀ, ਇਸ ਕਰਕੇ ਚਾਰਜ ਸ਼ੀਟ ਕਰ ਰਹੇ, ਤਨਖਾਹ ਨਹੀਂ, ਤੁਹਾਨੂੰ ਪੈਨਸ਼ਨ ਨਹੀਂ ਦੇਵਾਂਗੇ ਸੋ ਤੁਸੀਂ ਹੈਰਾਨ ਹੋਵੋਗੇ ਕਿ ਜੱਜ ਸਾਹਿਬ ਨੇ ਮਾਨਯੋਗ ਜੱਜ ਸਾਹਿਬ, ਰੱਬ ਰੱਬ ਉਹਨਾਂ ਦੀ ਉਮਰ ਲੰਬੀ ਕਰੇ, ਕਿ ਉਹਨਾਂ ਨੇ ਸਾਰਾ ਕੁਝ ਸੁਣਨ ਤੋਂ ਬਾਅਦ ਜਿਸ ਉਹਨਾਂ ਦੀ ਪੀੜ ਜਿਵੇਂ ਉਜਾਗਰ ਹੋਈ ਸੀ ਕਿ ਉਹਨਾਂ ਨੇ ਉਹਨਾਂ ਉੱਥੇ ਕੋਰਟ ਦੇ ਵਿੱਚ ਇੱਥੋਂ ਤੱਕ ਕਹਿ ਦਿੱਤਾ ਕਿ ਨਿਆਂ ਕਰੋ, ਕਿ ਕਿਉਂ ਇਸ ਤਰ੍ਹਾਂ ਕਰਦੇ ਪਏ ਹੋ, ਦਿਓ ਜੋ ਇਹਨਾਂ ਦਾ ਹੱਕ ਬਣਦਾ, ਤੇ ਜੇ ਨਹੀਂ ਦਓਗੇ ਤਾਂ ਇੱਥੋਂ ਤੱਕ ਉਹਨਾਂ ਨੇ ਕਹਿ ਦਿੱਤਾ ਕਿ ਭਾਈ ਮੈਂ ਤੁਹਾਨੂੰ ਜਿਹੜਾ ਸੰਬੰਧਿਤ ਅਫਸਰ ਹੈ ਬੁੜੈਲ ਜੇਲ੍ਹ ਦੇ ਡਸਟਬਿਨ 'ਚ ਸੁੱਟ ਦਿਆਂਗਾ।
ਜੀ।
ਇਹ ਉਹ ਆਪ ਬੋਲੇ ਜੱਜ ਸਾਹਿਬ। ਯਾਨੀ ਤੁਸੀਂ ਸੋਚ ਸਕਦੇ ਹੋ ਕਿ ਉਹਨਾਂ ਨੂੰ ਵੀ ਕਿਸ ਤਰੀਕੇ ਦਾ ਇਹ ਹੋਇਆ ਹੋਣਾ ਵੀ ਬਸ ਵੀ ਕਰੋ ਕਿਤੇ ਤੁਸੀਂ ਹੁਣ ਇੰਨਾ ਵੀ ਕੀ ਕਰਨਾ ਹੋਇਆ। ਮੈਨੂੰ ਸੁਨੇਹਾ ਆਇਆ ਜੇ ਉਸ ਤੋਂ ਬਾਅਦ ਵੀ ਆ ਕੇ ਮਾਫੀ ਮੰਗ ਲਓ, ਠੀਕ ਕਰ ਦਿੰਦੇ ਆ। ਮੈਨੂੰ ਲੱਗਦਾ ਹੈ ਕਿ ਜੇ ਗਲਤ ਕੀਤਾ ਹੋਇਆ ਤਾਂ ਸਿਰ ਵੱਢ ਦਿਓ, ਪਰ ਜੇ ਕੋਈ ਗਲਤੀ ਹੈ ਹੀ ਨਹੀਂ, ਮਾਫੀ ਕਾਹਦੀ ਮੰਗਣੀ ਹੈ? ਤੁਸੀਂ ਦੇਣੀ ਹੈ ਦਿਓ, ਨਹੀਂ ਆਪੇ ਕੋਰਟ ਰਾਹੀਂ ਤੁਸੀਂ ਦੇ ਦੇਣਗੇ। ਖਾਣੀਆਂ ਤਾਂ ਦੋ ਰੋਟੀਆਂ ਨੇ, ਹਨਾ, ਹੋਰ ਤਾਂ ਕੁਛ ਚੱਬ ਨਹੀਂ ਸਕਦੇ, ਤਾਂ ਇੰਨਾ ਕੁ ਤਾਂ ਪਰਮਾਤਮਾ ਨੇ ਦੇ ਹੀ ਦੇਣਾ, ਕਿਤੇ ਨਾ ਕਿਤੇ ਜ਼ਰੂਰ ਹੋ ਜਾਂਦਾ ਜੁਗਾੜ। ਪਰ ਇਸ ਤਰੀਕੇ ਦਾ ਧੱਕਾ ਜੇ ਇੱਕ ਔਰਤ ਨੂੰ ਕਰਕੇ ਸਿਰਫ ਇਸ ਚੀਜ਼ 'ਚ ਇਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਹੋਏ, ਮਾਫੀ ਮੰਗ ਲੈਣ ਆ ਕੇ, ਲਾਹਨਤ ਤੋਂ ਇਲਾਵਾ ਹੋਰ ਸ਼ਬਦ ਦੱਸ ਦਿਓ ਕੀ ਕਹਿਣਾ ਚਾਹੀਦਾ।
ਜੀ, ਵਾਕਈ ਸਹੀ ਗੱਲ ਹੈਗੀ ਕਿ ਹਰ ਇੱਕ ਨੂੰ ਉਸਦਾ ਬਣਦਾ ਮਾਨ ਸਨਮਾਨ ਜ਼ਰੂਰ ਮਿਲਣਾ ਚਾਹੀਦਾ ਹੈਗਾ, ਧੱਕਾ ਕਿਸੇ ਦੇ ਨਾਲ ਵੀ ਨਹੀਂ ਕਰਨਾ ਚਾਹੀਦਾ ਜੀ ਮੈਮ।
ਪਰ ਗੱਲ ਇਹ ਹੈ ਦਮਨ ਜੀ ਕਿ ਮੈਂ ਤਾਂ ਉਹਨਾਂ ਨੂੰ ਦੇ ਦਿੱਤਾ ਇਸ ਤਰੀਕੇ ਦਾ ਜਵਾਬ ਕਿ ਮਾਫੀ ਨਹੀਂ ਮੰਗਣੀ, ਮੇਰਾ ਹੱਕ ਹੈ, ਮੈਨੂੰ ਦਿਓ। ਪਰ ਬਹੁਤ ਸਾਰੀਆਂ ਨੇ, ਤੁਸੀਂ ਜੇ ਦੇਖੋਗੇ ਸੜਕਾਂ ਤੇ, ਜਿਨ੍ਹਾਂ ਦੇ ਢਿੱਡਾਂ ਤੇ ਠੁੱਡੇ ਪੈਂਦੇ ਨੇ, ਜਿਹੜੇ ਪੱਗਾਂ ਲਵਾਉਂਦੇ ਨੇ ਕਿ ਸਾਨੂੰ ਸਰਕਾਰੀ ਨੌਕਰੀਆਂ ਦੇ ਦਿਓ, ਅਸੀਂ ਪੜ੍ਹੇ ਲਿਖੇ ਪੀ ਐਚ ਡੀ ਅਸੀਂ ਖੜੀਆਂ ਵਾਂ, ਅਸੀਂ ਭੁੱਖੀਆਂ ਤਿਹਾਈਆਂ ਖੜੀਆਂ, ਅਸੀਂ ਟੈਂਕੀਆਂ ਤੇ ਚੜ੍ਹੀਆਂ। ਤੇ ਉਹ ਸਾਰਿਆਂ ਦਾ ਕਸੂਰ ਸਿਰਫ ਇਹ ਹੈ ਕਿ ਉਹ ਪੜ੍ਹ ਲਿਖ ਗਈਆਂ ਤੇ ਉਹਨਾਂ ਨੂੰ ਜੌਬ ਨਹੀਂ ਦੇਣੀ, ਤੇ ਬਾਹਰੋਂ ਆ ਕੇ ਸੂਬਿਆਂ ਹੋਰਾਂ ਤੋਂ ਸਾਡੇ ਆਪਣੇ ਜਿਨ੍ਹਾਂ ਦੇ ਹੱਕ ਆ ਉਹਨਾਂ ਤੋਂ ਖੋਹ ਕੇ ਦਿੱਤੀਆਂ ਜਾਣ ਜੌਬਸ, ਤਾਂ ਫਿਰ ਉਹ ਸਾਰੀਆਂ ਵਿਚਾਰੀਆਂ ਕੌਣ ਉਹਨਾਂ ਦੀ ਆਵਾਜ਼ ਬਣੇ, ਕੌਣ ਉੱਥੇ ਤੱਕ ਪਹੁੰਚੇ? ਮੈਂ ਉਹਨਾਂ ਸਾਰੀਆਂ ਦੀ ਆਵਾਜ਼ ਬਣਨਾ ਚਾਹੁੰਦੀ ਹਾਂ ਕਿ ਇਸ ਧੱਕੇ ਨੂੰ ਹੁਣ ਬਸ ਕਰ ਦਿਓ, ਕਿਉਂਕਿ ਲੋਕ ਅਦਾਲਤ ਬੜੀ ਡਾਢੀ ਹੁੰਦੀ ਜੀ। ਇਹ ਲੋਕ ਹੀ ਨੇ ਜਿਨ੍ਹਾਂ ਦੇ ਹੱਕ ਜਦੋਂ ਖੋਹੋਗੇ ਤਾਂ ਫਿਰ ਇਹਨਾਂ ਨੂੰ ਹੱਕ ਲੈਣੇ ਵੀ ਆਉਂਦੇ ਨੇ। ਸੋ ਉਦੋਂ ਫਿਰ ਮੈਨੂੰ ਲੱਗਦਾ ਕਿ ਜਿਵੇਂ ਹਮੇਸ਼ਾ ਵਾਂਗ ਫ੍ਰੈਂਚ ਰੈਵੋਲਿਊਸ਼ਨ ਦਾ ਮੈਂ ਜ਼ਿਕਰ ਕਰਦੀ ਹਾਂ, ਫਿਰ ਲੋਕ ਧੂਹ ਕੇ ਹੀ ਲਾਹ ਦਿੰਦੇ ਨੇ, ਫਿਰ ਉਹਨਾਂ ਦੀ ਅਦਾਲਤ ਵਿੱਚ ਜਵਾਬ ਇਹ ਆਪ ਦੇਣਗੇ।
ਜੀ ਮੈਮ, ਤੁਸੀਂ ਅਕਸਰ ਹੀ ਸੱਚ ਬੋਲਦੇ ਹੈਗੇ ਤੇ ਬਹੁਤ ਕੌੜਾ ਸੱਚ ਬੋਲਦੇ ਹੈਗੇ ਜਿਹੜਾ ਕਈਆਂ ਨੂੰ ਹਜਮ ਨਹੀਂ ਆਉਂਦਾ। ਕਦੇ ਸਜ਼ਾ ਮਿਲੀ ਹੈ ਸੱਚ ਬੋਲਣ ਦੀ?
ਮੈਂ ਖੜੀ ਹੋਈ ਸਿਰਫ ਸਜ਼ਾਵਾਂ ਦੇ ਉੱਤੇ ਆ, ਕੰਡਿਆਂ ਤੇ ਹੀ ਤੁਰ ਕੇ ਇੱਥੇ ਤੱਕ ਪਹੁੰਚੀ ਹਾਂ, ਸੁਖਾਲੇ ਰਾਹ ਕਦੇ ਵੀ ਨਹੀਂ ਸੀ। ਸੋ ਪਰ ਮੈਨੂੰ ਲੱਗਦਾ ਕਿ ਹਰ ਔਕੜ ਤੁਹਾਨੂੰ ਜ਼ਿਆਦਾ ਮਜ਼ਬੂਤ ਹੀ ਕਰਦੀ ਜੇ। ਸੋ ਮੈਂ ਤਾਂ ਹਾਲੇ ਤੱਕ ਇਹ ਮੈਨੂੰ ਨਹੀਂ ਲੱਗਦਾ ਕੋਈ ਵੀ ਸਮਾਂ ਲੰਘਿਆ ਹੋਵੇਗਾ ਜਦੋਂ ਮੈਨੂੰ ਮੇਰੇ ਅੱਗੇ ਕੋਈ ਔਕੜ ਨਹੀਂ ਆਈ। ਤਾਂ ਫਿਰ ਕਹੀਦਾ ਸ਼ੁਕਰ ਹੈ ਵਾਹਿਗੁਰੂ, ਇੱਕ ਵਾਰ ਹੋਰ ਟੈਸਟ ਦਿੱਤਾ, ਲੈ ਭਾਈ ਇਹਨੂੰ ਵੀ ਲੰਘ ਕੇ ਦਿਖਾ ਦਿੰਨੇ ਆ। ਸੋ ਇਸੇ ਤਰੀਕੇ ਤੁਰੀ ਜਾਈਦਾ, ਕਿਉਂਕਿ ਸੱਚ ਨੂੰ ਤਾਂ ਫਾਂਸੀ ਹੋਣੀ ਹੀ ਹੋਣੀ ਹੁੰਦੀ ਹੈ। ਠੀਕ ਹੈ ਜੀ, ਸਿਰ ਮੱਥੇ, ਪਰ ਘੱਟੋ ਘੱਟ ਸਾਡੇ ਤੁਰ ਜਾਣ ਬਾਅਦ ਕੋਈ ਤਾਂ ਇੱਕ ਜਣਾ ਕਹੂਗਾ, ਹਾਂਜੀ ਸੱਚ ਬੋਲਦੇ ਸੀ, ਉਹਦੀ ਸਜ਼ਾ ਸੀ।